Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਲਗਾਤਾਰ ਦੂਸਰੇ ਦਿਨ ਪੂਰੇ ਪੰਜਾਬ ਭਰ ਦੀਆਂ ਅਨਾਜ ਮੰਡੀਆਂ ਵਿੱਚ ਚੱਲ ਰਹੀ ਹੜਤਾਲ ਦੌਰਾਨ ਅਨਾਜ ਮੰਡੀ ਬਟਾਲਾ ਵਿਖੇ ਅਨਾਜ ਮੰਡੀ ਮਜ਼ਦੂਰ ਯੂਨੀਅਨ ਬਟਾਲਾ ਦੇ ਪ੍ਰਧਾਨ ਸੰਨੀ ਸ਼ੇਰਗਿੱਲ ਜੈਂਤੀਪੁਰ ਅਤੇ ਸਮੂਹ ਮੈਂਬਰਾਂ ਵੱਲੋਂ ਪੰਜਾਬ ਅਤੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ, ਜਦੋਂ ਤੱਕ ਸਰਕਾਰ ਸਾਡੀਆਂ ਮੁੱਖ ਅਤੇ ਜਾਇਜ਼ ਮੰਗਾਂ ਨਹੀਂ ਮੰਨਦੀ, ਓਨਾ ਚਿਰ ਤੱਕ ਮੰਡੀਆਂ ਸੰਪੂਰਨ ਤੌਰ ਤੇ ਬੰਦ ਰਹਿਣਗੀਆਂ। ਆਓ ਤੁਸੀਂ ਵੀ ਸੁਣੋ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਮੈਂ ਪ੍ਰਧਾਨ ਸਨੀ ਸ਼ੇਰਗਿੱਲ, ਅਨਾਜ ਮੰਡੀ ਮਜ਼ਦੂਰ ਯੂਨੀਅਨ ਬਟਾਲਾ। ਦੇਖੋ ਜੀ, ਸਰਕਾਰ ਨੇ ਕੱਲ 1 ਤਰੀਕ ਤੋਂ ਸਾਡੀ ਲਗਾਤਾਰ ਹੜਤਾਲ ਜਾਰੀ, ਅੱਜ ਦੂਜੇ ਦਿਨ ਵੀ ਜਾਰੀ ਰਹੇਗੀ ਔਰ ਪੂਰੇ ਪੰਜਾਬ ਦੀਆਂ ਮੰਡੀਆਂ ਔਰ ਆੜ੍ਹਤੀ ਐਸੋਸੀਏਸ਼ਨ ਦੇ ਨਾਲ ਇਕੱਠ ਕਰਕੇ ਮੰਡੀਆਂ ਬੰਦ ਰਹੀਆਂ ਔਰ ਗੁਰਦਾਸਪੁਰ ਜ਼ਿਲ੍ਹੇ ਦੀਆਂ ਕੱਲ ਅਸੀਂ ਫਿਰ ਕੇ ਆਏ ਹਾਂ, ਯਾਨੀ ਕਿ ਮੰਡੀਆਂ ਤਕਰੀਬਨ ਬੰਦ ਨੇ, ਪੂਰੇ ਪੰਜਾਬ ਦੀਆਂ ਮੰਡੀਆਂ ਬੰਦ ਨੇ। ਔਰ ਰਕੇਸ਼ ਕੁਮਾਰ ਜੀ ਤੁਲੀ ਵੱਲੋਂ ਹੁਕਮ ਹੈ, ਜਦ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, 25% ਮਜ਼ਦੂਰੀ ਵਿੱਚ ਵਾਧਾ ਨਹੀਂ ਕਰਦੀ, ਤਦ ਤੱਕ ਮੰਡੀਆਂ ਨਹੀਂ ਖੋਲ੍ਹੀਆਂ ਜਾਣਗੀਆਂ।
ਅੱਗੇ ਇਸ ਤੋਂ ਅੱਗੇ ਤੁਹਾਡੀ ਕੀ ਰਣਨੀਤੀ ਹੋਵੇਗੀ?
ਅਗਲੀ ਰਣਨੀਤੀ ਇਹ ਹੈ ਭਾਜੀ ਕਿ ਜੋ ਵੀ ਮੰਨ ਲਓ ਹੁਕਮ ਹੋਊਗਾ ਉੱਤੋਂ ਨੂੰ, ਯਾਨੀ ਕਿ ਸਰਕਾਰ ਜੇ ਸਾਡੀਆਂ ਮੰਗਾਂ ਮੰਨੂਗੀ ਅਸੀਂ ਮੰਡੀ ਖੋਲਾਂਗੇ, ਜੇ ਨਹੀਂ ਮੰਨੂਗੀ ਚਾਹੇ ਸਾਨੂੰ 5 ਦਿਨ 10 ਦਿਨ ਲੱਗਣ, ਜਿੰਨਾ ਦਿਨ ਵੀ ਲੱਗਣ, ਅਸੀਂ ਮੰਡੀ ਨਹੀਂ ਖੋਲਾਂਗੇ।
ਮੈਂ ਅਨਾਜ ਮੰਡੀ ਮਜ਼ਦੂਰ ਯੂਨੀਅਨ ਬਟਾਲਾ ਜਨਰਲ ਸੈਕਟਰੀ। ਮਤਲਬ ਕਿ ਅਸੀਂ ਦੂਸਰੇ ਦਿਨ ਦੇ ਵਿੱਚ ਅੱਜ ਹੜਤਾਲ ਦੇ ਵਿੱਚ ਆ ਗਏ ਹਾਂ, ਕਿਉਂਕਿ ਸਰਕਾਰ ਸਾਡੀ ਜਿਹੜੀ 25% ਦੀ ਮਜ਼ਦੂਰੀ ਹੈ ਉਹਦੇ ਬਾਰੇ ਕੋਈ ਫੈਸਲਾ ਨਹੀਂ ਦੇ ਰਹੀ। ਜਿੰਨਾ ਚਿਰ ਸਾਡੇ ਰਕੇਸ਼ ਕੁਮਾਰ ਜੀ ਤੁਲੀ, ਸੂਬਾ ਕਮੇਟੀ ਦੇ ਪ੍ਰਧਾਨ, ਐਸੋਸੀਏਸ਼ਨ ਆੜ੍ਹਤੀਏ ਦੇ ਪ੍ਰਧਾਨ ਜਿਹੜੇ ਕਿ ਵਿਜੇ ਕਾਲੜਾ ਹਨ, ਜਿੰਨਾ ਚਿਰ ਉਹਨਾਂ ਦਾ ਕੋਈ ਬਿਆਨ ਸਾਨੂੰ ਨਹੀਂ ਆਉਂਦਾ, ਓਨਾ ਚਿਰ ਆਪਾਂ ਮੰਡੀਆਂ ਨਹੀਂ ਖੋਲਾਂਗੇ। ਇਸ ਕਰਕੇ ਸਾਨੂੰ 10 ਦਿਨ, 15 ਦਿਨ, 20 ਦਿਨ ਵੀ ਲੱਗ ਗਏ, ਅਸੀਂ ਮੰਡੀ ਨਹੀਂ ਖੋਲਣੀ, ਕਿਉਂਕਿ ਸਾਡੀਆਂ ਮਜ਼ਦੂਰੀਆਂ ਦੇ ਵਿੱਚ ਬਹੁਤ ਫਰਕ ਹੈ। ਜਿਹੜਾ ਫਰਕ ਸਾਡਾ ਹੈਗਾ, ਇੱਕ ਤਾਂ ਲੋਡਿੰਗ ਬਹੁਤ ਘੱਟ ਹੈਗੀ, ਉਹ ਸਾਨੂੰ 5 ਰੁਪਏ ਚਾਹੀਦੀ ਹੈ। 50 ਕਿਲੋ ਜਿਹੜੀ ਭਰਤੀ ਹੈਗੀ ਹੈ ਝੋਨੇ ਦੀ ਤੇ ਕਣਕ ਦੀ, ਉਹਨਾਂ ਨੂੰ ਇੱਕ ਬਰਾਬਰ ਸਾਨੂੰ ਰੇਟ ਚਾਹੀਦਾ। ਤੇ ਜਿਹੜੀਆਂ ਸਾਡੀਆਂ ਹੋਰ ਮੁਸ਼ਕਲਾਂ ਨੇ ਸਾਰੀਆਂ ਅੱਗੇ ਕੱਲ ਵੀ ਬਿਆਨ ਕਰ ਚੁੱਕੇ ਹਾਂ, ਇਹ ਸਾਡੀਆਂ ਮਜ਼ਦੂਰੀਆਂ ਜਿਹੜੀਆਂ ਸਾਨੂੰ ਲਾਗੂ ਹੋਣੀਆਂ ਚਾਹੀਦੀਆਂ ਨੇ। ਉਹ ਓਨਾ ਚਿਰ ਅਸੀਂ ਕੰਮ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਆਪਣੇ ਸੂਬਾ ਕਮੇਟੀ ਦਾ ਫੋਨ ਨਹੀਂ ਹੈਗਾ। ਅਸੀਂ।